ਹਾਂਜੀ ਸਰ।
ਤੇ ਪਿੰਡ ਵਿੱਚ ਕਿੱਦਾਂ ਦਾ ਰਿਸਪੌਂਸ ਮਿਲਿਆ ਤੁਹਾਨੂੰ?
ਬਹੁਤ ਵਧੀਆ ਜੀ, ਸਾਰੇ ਆਪਣੇ ਨਾਲ ਨੇ ਜੀ।
ਠੀਕ ਹੈ। ਤੁਹਾਡੇ ਜਿਹੜੇ ਪੰਚ ਸੀਗੇ, ਜਿਹੜੇ ਮੈਂਬਰ ਸੀਗੇ, ਉਹਨਾਂ ਦੇ ਮਤਲਬ ਪੰਜਾਂ ਦੇ ਫਾਰਮ ਕੰਪਲੀਟ ਹੋ ਚੁੱਕੇ ਨੇ?
ਹਾਂਜੀ ਹਾਂਜੀ, ਹੋ ਚੁੱਕਿਆ ਜੀ।
ਅਹ ਕੀ ਕਹਿਣਾ ਚਾਹੋਗੇ ਤੁਸੀਂ, ਸਰਪੰਚੀ ਦੀ ਚੋਣ ਵਿੱਚ ਲੋਕ ਤੁਹਾਨੂੰ ਸਰਪੰਚੀ ਜਿਤਾਉਂਦੇ ਨੇ ਤਾਂ ਪਿੰਡ ਦੇ ਕਿਹੜੇ ਕਿਹੜੇ ਮੁੱਦਿਆਂ ਨੂੰ ਮੂਹਰੇ ਲੈ ਕੇ ਆਉਂਗੇ?
ਹਾਂਜੀ। ਸਰ, ਸਭ ਤੋਂ ਪਹਿਲਾਂ ਅਸੀਂ ਅ, ਨਸ਼ਿਆਂ ਨੂੰ ਦੂਰ ਕਰਾਂਗੇ ਜੀ। ਨੌਜਵਾਨ ਪੀੜ੍ਹੀ ਲਈ ਅਸੀਂ ਸਟੇਡੀਅਮ ਬਣਾਉਣਾ ਚਾਹੁੰਦੇ ਹਾਂ ਜੀ ਅਤੇ ਉੱਥੇ ਜਿੰਮ ਦਾ ਸਮਾਨ ਜਿਹੜਾ ਉਹਨਾਂ ਨੂੰ ਸਾਰਾ ਦੇਵਾਂਗੇ ਜੀ। ਅਤੇ ਉਸ ਤੋਂ ਬਾਅਦ ਜੀ ਅਸੀਂ ਵੱਧ ਤੋਂ ਵੱਧ ਵਿਕਾਸ ਕਰਾਂਗੇ ਜੀ ਪਿੰਡ ਦਾ। ਅਤੇ ਹੋਰ ਜੀ ਅਸੀਂ ਗਰਾਊਂਡ ਬਣਾ ਰਹੇ ਹਾਂ ਜੀ ਬੱਚਿਆਂ ਲਈ, ਪਾਰਕ ਬਣਾ ਰਹੇ ਹਾਂ ਜੀ। ਜਿਹੜੇ ਛੋਟੇ ਮੋਟੇ ਕੰਮ ਜਿਹੜੇ ਰਹਿ ਗਏ ਆ ਜੀ, ਅਤੇ ਆਰ ਓ ਸਿਸਟਮ ਅਧੂਰਾ ਹੈ ਜੀ, ਉਹ ਅਸੀਂ ਪੂਰਾ ਕੰਪਲੀਟ ਕਰਕੇ ਦਿਖਾਵਾਂਗੇ।
ਆਰ ਓ ਸਿਸਟਮ ਅਧੂਰਾ ਪਿਆ ਸਾਡਾ।
ਸਾਨੂੰ ਮ- ਲੋਕ ਮੌਕਾ ਦੇਣ ਜੀ ਇੱਕ ਵਾਰ, ਅਸੀਂ ਬਹੁਤ ਕੁਛ ਕਰਨਾ ਚਾਹੁੰਦੇ ਹਾਂ ਜੀ ਪਿੰਡ ਲਈ।
ਜਿਵੇਂ ਤੁਸੀਂ ਐਸੀ ਭਾਈਚਾਰੇ ਦੀ ਵੋਟ ਜ਼ਿਆਦਾ ਹਰ ਥਾਂ ਤੇ ਆਪਾਂ ਨੂੰ ਪਤਾ ਲੱਗਦਾ ਹੈ, ਤੁਸੀਂ ਉਹਨਾਂ ਲਈ ਕਿਹੜੇ ਕਿਹੜੇ ਮੁੱਦਿਆਂ ਦੀ ਆਵਾਜ਼ ਉਠਾਓਗੇ?
ਹਾਂਜੀ। ਐਸੀ ਭਾਈਚਾਰੇ ਲਈ ਜੀ, ਜਿਵੇਂ ਕਿ ਦੇਖੋ ਜੀ, ਆਹ ਨਰੇਗਾ ਸਕੀਮ ਆ ਗਈ, ਇਹ ਵੱਧ ਤੋਂ ਵੱਧ ਕੰਮ ਚਲਾਵਾਂਗੇ ਜੀ ਅਸੀਂ। ਸਾਡੇ ਜ਼ਿਆਦਾਤਰ ਲੋਕ ਗਰੀਬ ਨੇ ਜੀ, ਉਹਨਾਂ ਨੂੰ ਕੱਚੇ ਘਰ ਨੇ ਜੀ, ਉਹਨਾਂ ਨੂੰ ਪੂਰਾ ਕਰਾਂਗੇ ਜੀ। ਅਤੇ ਹੋਰ ਵੀ ਕੋਈ ਸਕੀਮ ਆਊਗੀ ਤਾਂ ਵਧੀਆ।
ਰਾਸ਼ਨ ਕਾਰਡ ਜਿਹਨਾਂ ਦੇ ਨਹੀਂ
ਰਾਸ਼ਨ ਕਾਰਡ ਨਹੀਂ ਬਣੇ ਜੀ ਜਿਨ੍ਹਾਂ ਦੇ, ਉਹ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਅਤੇ ਵਧੀਆ ਤੋਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਹਾਡੇ ਮੁਕਾਬਲੇ 'ਚ ਕੌਣ ਖੜਾ ਹੋਇਆ?
ਮੇਰੇ ਮੁਕਾਬਲੇ 'ਚ ਜੀ ਸੁਖਵਿੰਦਰ ਕੌਰ ਜੀ ਪਹਿਲਾਂ ਮਤਲਬ ਸੀਗੀ ਸਰਪੰਚ, ਉਹ ਖੜ੍ਹੇ ਨੇ ਜੀ। ਹਾਂਜੀ।
ਅ, ਕਾਫੀ ਲੰਮੇ ਸਮੇਂ ਤੋਂ ਜਿਹੜੇ ਪਿੰਡ ਦੇ ਮੁੱਦੇ ਆ ਜਾਂ ਜਿਹੜੇ ਨਹੀਂ ਹੋ ਸਕੇ ਕੋਈ, ਅ, ਕਿਹੜੇ ਉਹ ਮੁੱਦੇ ਨੇ ਜਿਹੜੇ ਤੁਸੀਂ ਕਰਨਾ ਚਾਹੋਗੇ?
ਉਹ ਸੀਵਰੇਜ ਦਾ ਛੱਪੜ ਦਾ ਸਾਡਾ ਅਧੂਰਾ।
ਇੱਕ ਤਾਂ ਜੀ ਸਾਡੇ ਛੱਪੜ ਆ ਜੀ, ਉਹ ਪਿੰਡ ਦਾ ਜੀ ਵਿਕਾਸ, ਮਤਲਬ ਸਾਰਾ ਪਾਣੀ ਹੈ ਜਿਹੜਾ ਗੰਦਾ ਜੀ ਉਹਦੇ ਵਿੱਚ ਜਾਂਦਾ ਹੈ, ਉਸ ਨੂੰ ਅਸੀਂ ਅੱਗੇ ਕਿਤੇ ਹੋਰ ਸਪਲਾਈ ਕਰਨਾ ਚਾਹਵਾਂਗੇ ਜੀ। ਅਤੇ ਉੱਥੇ ਅਸੀਂ ਵਧੀਆ ਗਰਾਊਂਡ ਤਿਆਰ ਕਰਨੀ ਹੈ ਜੀ ਨੌਜਵਾਨ ਪੀੜ੍ਹੀ ਲਈ। ਅਤੇ ਇੱਕ ਜੀ ਪਾਰਕ ਦਾ ਅਸੀਂ ਸੋਚਿਆ ਜੀ, ਪਾਰਕ ਹੈ ਨਹੀਂ ਗੀ ਸਾਡੇ ਪਿੰਡ ਦੇ ਵਿੱਚ ਜੀ।
ਇੱਕ ਜ਼ਿਆਦਾਤਰ ਮੁੱਦੇ ਉੱਠਦੇ ਹੁੰਦੇ ਨੇ ਜਦੋਂ ਵੀ ਕੋਈ ਨਵੀਂ ਪੰਚਾਇਤ ਆਉਂਦੀ ਆ ਜਾਂ ਜਾਂਦੀ ਆ ਨਾ, ਤਾਂ ਉਹਦੇ ਵਿੱਚ ਐਸੀ ਭਾਈਚਾਰੇ ਦੇ ਰਾਸ਼ਨ ਕਾਰਡ ਬਹੁਤ ਕੱਟੇ ਜਾਂਦੇ ਆ।
ਹਾਂਜੀ। ਹਾਂਜੀ ਹਾਂਜੀ।
ਤਾਂ ਇਹ ਅੱਜ ਬਹੁਤ ਸਾਰੇ ਐਸੇ ਪਰਿਵਾਰ ਨੇ ਜਿਨ੍ਹਾਂ ਦੇ ਰਾਸ਼ਨ ਕੱਟ ਕੱਟੇ ਗਏ ਨੇ, ਲੋੜਵੰਦ ਨੇਗੇ, ਉਹਨਾਂ ਨੂੰ ਕਣਕ ਵੀ ਨਹੀਂ ਮਿਲਦੀ।
ਹਾਂਜੀ।
ਤੁਹਾਡੀ ਇਹਦੇ ਬਾਰੇ ਕੀ ਵਿਚਾਰ ਨੇਗੇ?
ਭਾਵੇਂ ਅਸੀਂ ਪਹਿਲਾਂ ਸਰਪੰਚ ਨਹੀਂ ਸੀਗੇ, ਮਤਲਬ ਸਾਡੀਆਂ ਅਸੀਂ ਵੀ ਫਿਰ ਵੀ ਗੱਲ ਚੱਲਦੀ ਰਹਿੰਦੀ ਹੁੰਦੀ ਸੀ।
ਹਾਂਜੀ, ਪਹਿਲ ਪਹਿਲਾਂ ਅਸੀਂ ਨਹੀਂ ਸੀ ਜੀ, ਅਤੇ ਫਿਰ ਵੀ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਜੀ, ਗਰੀਬ ਜਨਤਾ ਜਿਹੜੀ ਉਹਨਾਂ ਦੇ ਬਾਰੇ ਸੋਚਣ ਦੀ ਕੋਸ਼ਿਸ਼ ਕਰਾਂਗੇ ਜੀ, ਮਤਲਬ ਜ਼ਿਆਦਾ ਤੋਂ ਜ਼ਿਆਦਾ ਰਾਸ਼ਨ ਕਾਰਡ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਅਤੇ ਅਸੀਂ ਪਹਿਲਾਂ ਵੀ ਇਹ ਵਿਚਾਰ ਕਰਦੇ ਹਾਂ ਜੀ, ਮਤਲਬ ਕਾਫੀ ਸ਼ਿਕਾਇਤਾਂ ਆ ਰਹੀਆਂ ਜੀ ਇੱਦਾਂ ਦੀਆਂ। ਹਾਂਜੀ। ਇਹ ਮੇਰੇ ਸਪੋਰਟਰ ਨੇ ਜੀ, ਮੈਨੂੰ ਕਾਫੀ ਸਪੋਰਟ ਕੀਤੀ ਹੈ ਇਹਨਾਂ ਨੇ, ਮੇਰੇ ਨਾਲ ਆਏ ਨੇ ਫਾਰਮ ਭਰਨ ਲਈ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਨਗਰ ਨਿਵਾਸੀਆਂ ਦਾ।
ਅਤੇ ਮੈਂਬਰ ਜਿਹੜੇ ਮੇਰੇ ਨਾਲ ਖੜ੍ਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਾ ਮੇਰਾ ਨਾਮ ਸੰਸਾਰ ਸਿੰਘ ਹੈ ਜੀ।
ਸੰਸਾਰ ਸਿੰਘ ਜੀ, ਅੱਜ ਤੁਸੀਂ ਇੱਥੇ ਫਾਈਲ ਜਮ੍ਹਾਂ ਹੋਈ ਆ ਨਾ, ਸਰਪੰਚ ਦੇ ਫਾਰਮ ਜਮ੍ਹਾਂ ਕਰਾਏ ਨੇ, ਤਾਂ ਅ, ਜੇ ਤੁਹਾਡੀ ਪੰਚਾਇਤ ਬਣਦੀ ਹੈ ਤਾਂ ਤੁਸੀਂ ਕਿਹੜੇ ਕਿਹੜੇ ਮੁੱਦੇ ਮੂਹਰੇ ਲੈ ਕੇ ਆਓਗੇ?
ਹਾਂਜੀ। ਅਸੀਂ ਮੁੱਦੇ ਪਹਿਲਾਂ ਤਾਂ ਮੁੱਦਾ ਹੀ ਇਹੀ ਪਿੰਡ ਦੇ ਜਿਹੜੇ ਵਿਕਾਸ ਰਹਿੰਦੇ ਆ ਜੀ ਪਿਛਲੇ ਸਮੇਂ ਤੋਂ, ਮੰਨ ਲਓ ਵੀ ਉਹਨਾਂ ਨੂੰ ਪੂਰੇ ਕਰਾਂਗੇ ਜੀ। ਵੱਧ ਤੋਂ ਵੱਧ ਅਸੀਂ ਜੋ ਸਾਡੇ ਬੱਚੇ ਨਸ਼ਾ ਕਰ ਰਹੇ ਆ, ਉਹਨਾਂ ਨੂੰ ਨਸ਼ਿਆਂ ਤੋਂ ਛੁਟਕਾਰਾ ਦਿਵਾਵਾਂਗੇ ਜੀ। ਮੰਨ ਲਓ ਸਾਡੇ ਦੋ ਗਰਾਊਂਡ ਸਕੂਲ ਦਾ ਸੀਗਾ, ਉਹਦੇ ਬਾਰੇ ਗੱਲਬਾਤ ਕਰਾਂਗੇ ਜੀ। ਕਿਉਂਕਿ ਇੱਕ ਸੀਵਰੇਜ ਹੈ ਜੀ, ਸਾਡੇ ਸੀਵਰੇਜ ਬਹੁਤ ਟਾਈਮ ਤੋਂ, ਲੰਮੇ ਸਮੇਂ ਤੋਂ ਜਾਂਦੀ ਕਹਿ ਰਹੇ, ਉਹ ਬਣ ਨਹੀਂ ਰਿਹਾ ਜੀ, ਉਹਦੇ ਮੁੱਦੇ ਤੇ ਗੱਲਬਾਤ ਕਰਾਂਗੇ। ਪਿੱਛੇ ਤੋਂ ਵੀ ਚੱਲਦੀ ਹੈ, ਆਰ ਓ ਸਿਸਟਮ ਅਧੂਰਾ ਪਿਆ ਗਿਆ ਜੀ।
ਆਰ ਓ ਵੀ ਅਧੂਰਾ ਪਿਆ।
ਮੰਨ ਲਓ ਵੀ ਉਹਦੇ ਕਾਰਨ ਹੀ ਮੰਨ ਲਓ ਬਹੁਤ ਸਾਡੇ ਲੋਕਾਂ ਨੂੰ ਸਮੱਸਿਆ ਆ ਰਹੀਆਂ ਨੇ, ਬ- ਬਿਮਾਰੀਆਂ ਲੱਗ ਰਹੀਆਂ ਨੇ, ਕਿਉਂਕਿ ਜਿਵੇਂ ਕਿ ਕਾਲਾ ਪੀਲੀਆ ਕਹਿ ਲਓ ਜੀ, ਹੋਰ ਬਹੁਤ ਦੁੱਖ ਤਕਲੀਫਾਂ ਨੇ ਜੀ। ਮੰਨ ਲਓ ਆਰ ਓ ਸਿਸਟਮ ਚੱਲੂਗਾ ਜੀ, ਸਾਡੇ ਗਰੀਬ ਲੋਕਾਂ ਨੂੰ ਬਹੁਤ ਵਧੀਆ ਵਧੀਆ ਮਿਲੂਗਾ ਜੀ ਸਹਿਯੋਗ।
ਅਸੀਂ ਜਿਹੜੀ ਸਰਪੰਚੀ ਦੀ ਚੋਣ ਲੜ ਰਹੇ ਹਾਂ, ਉਹ ਆਏਂ ਆ ਵੀ ਕਿਸੇ ਵੀ ਪਾਰਟੀ ਤੋਂ ਉੱਪਰ ਉੱਠ ਕੇ ਅਸੀਂ ਪਿੰਡ ਦੀ ਸਹਿਮਤੀ ਦੇ ਨਾਲ ਜਿਹੜੀ ਚੋਣ ਲ- ਲੜਨ ਜਾ ਰਹੇ ਹਾਂ ਸਰਪੰਚੀ ਦੀ। ਔਰ ਜੋ ਅ, ਪਿੰਡ ਦੇ ਮੁੱਦੇ ਨੇ, ਇੱਕੋ ਪੱਖ ਪਾਲਟ ਪਾਰਟੀਆਂ ਤੋਂ, ਹਰ ਇੱਕ ਪਾਰਟੀਆਂ ਨੂੰ ਛੱਡ ਕੇ ਪਿੰਡ ਦੇ ਮੁੱਦਿਆਂ ਨੂੰ ਮੇ- ਮੁੱਖ ਰੱਖ ਕੇ ਅਸੀਂ ਵੱਧ ਤੋਂ ਵੱਧ ਪਿੰਡ ਦਾ ਵਿਕਾਸ ਕਰਾਂਗੇ। ਔਰ ਜੋ ਵੀ ਅ, ਮਤਲਬ ਅ, ਆਊਗੀ ਆ ਗੌਰਮੈਂਟ ਆਉਂਦੀ ਆ, ਕੋਈ ਵੀ ਸਰਕਾਰ ਆਉਂਦੀ ਆ, ਅਸੀਂ ਉਸੇ ਦਾ ਹੀ ਸਾਥ ਦੇਵਾਂਗੇ ਜੀ।